ਹਾਂਜੀ ਦੋਸਤੋ, ਅੱਜ ਚਾਰ ਨਗ ਲੈ ਕੇ ਆਇਆ ਜੀ ਪਿੰਡ ਲਹਿਰਾ ਬੇਗਾ ਤੇ ਬਾਈ ਅਮਰਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਚਾਰੇ ਨਗ ਹੀ ਮਿੱਤਰੋ ਚੰਗੇ ਆ, ਜਿਹਦੇ ਵਿੱਚੋਂ ਇੱਕ ਤਾਜੀ ਸੂਈ ਆ, ਦੋ ਸੂਣ ਵਾਲੀਆਂ ਤੇ ਇੱਕ ਹਜੇ ਕੱਚੀ ਕਾਫੀ ਆ। ਚੰਗੇ ਵਜਨ ਵਾਲੀਆਂ ਨੇ, ਚਾਰੇ ਹੀ ਮਿੱਤਰੋ ਸੋਹਣੀਆਂ ਨੇ, ਇੱਕ ਤੋਂ ਇੱਕ ਵੱਧ ਕੇ ਆ। ਜਿਹੜੇ ਵੀ ਵੀਰ ਭਰਾ ਨੂੰ ਚਾਰੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤਾਂ ਤਸੱਲੀ ਮਿੱਤਰੋ ਤੁਸੀਂ ਆਪ ਖੁਦ ਕਰਕੇ ਸੌਦਾ ਕਰ ਸਕਦੇ ਹੋ। ਤੇ ਅਮਰਤ ਦੀਆਂ ਕਾਫੀ ਵੀਡੀਓ ਆਪਾਂ ਪਹਿਲਾਂ ਵੀ ਮਿੱਤਰੋ ਪਾ ਚੁੱਕੇ ਆ, ਜਦੋਂ ਆਪਾਂ ਚੈਨਲ ਚਲਾਇਆ ਸੀ ਉਸ ਟਾਈਮ ਦੀ ਗੱਲ ਕਰਦੇ ਆ। ਤੇ ਹੁਣ ਦੁਬਾਰੇ ਅੱਜ ਚਾਰ ਨਗ ਲੈ ਕੇ ਆਇਆ ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਆ ਤੇ ਪਲੂਣ ਪਹਿਲੇ ਸੂਏ ਮਿੱਤਰੋ ਇਹ ਸੂਈ ਆ, ਮੂੰਹੋਂ ਹਜੇ ਮਿੱਤਰੋ ਖੀਰੀ ਆ। ਖੀਰਾ ਪਸ਼ੂ ਸੂਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਉਮਰ ਮੇਰੇ ਹਿਸਾਬ ਨਾਲ ਜਿਹੜੀ ਲੱਗਦੀ ਆ 22-23 ਮਹੀਨਿਆਂ ਦੀ ਉਮਰ ਹੋਣੀ ਹੈ ਤੇ 2 ਸਾਲ ਤੋਂ ਵੀ ਮਿੱਤਰੋ ਘੱਟ ਹੀ ਹੋਊ। ਤੇ ਮਗਰ ਮਿੱਤਰੋ ਵੱਛੀ ਆ, ਆਇਰ ਸ਼ਾਇਰ ਤੇ ਜਰਸੀ ਦਾ ਕ੍ਰੋਸ ਹੈ ਤੇ ਕੱਦ ਕਾਠ ਵੀ ਸੋਹਣਾ, ਕੋਈ ਬਹੁਤਾ ਛੋਟਾ ਨਹੀਂ, ਜਿੱਡੇ ਆਮ ਜਰਸੀਆਂ ਦੇ ਹੁੰਦੇ ਆ ਉਦੋਂ ਮਿੱਤਰੋ ਚੰਗਾ ਤੇ ਮੋਟਾ ਮਿੱਤਰੋ ਚੰਗਾ ਥਣ ਲੱਗਿਆ ਵਾ, ਰਾਤ ਦੀ ਸੂਈ ਵੀ ਹੈ। ਤੇ ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਤੇ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਚਾਰੇ ਪਾਸੋਂ ਦਿਖਾਵਾਂਗੇ ਤਾਂ ਜੋ ਜਿਹੜਾ ਵੀ ਭਰਾ ਚੱਲ ਕੇ ਆਵੇ ਤੇ ਮੁੜ ਕੇ ਨਾ ਜਾਵੇ, ਲੈ ਕੇ ਜਾਵੇ। ਹਾਂਜੀ ਬਾਈ ਅਮਰਤ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੈ ਸਿਹਤਾਂ?
ਹਾਂਜੀ।
ਅੱਜ ਆਪਾਂ ਚਾਰ ਨਗ ਦਿਖਾ ਰਹੇ ਹਾਂ ਹਨਾ?
ਹਾਂਜੀ।
ਤੇ ਇਹ ਮੂੰਹੋਂ ਖੀਰੀ ਹੈ ਹਜੇ?
ਹਾਂਜੀ, ਖੀਰੀ ਹੈ ਜੀ, ਦੁੱਧ ਹੁੰਦਾ ਜੀ।
ਦੁੱਧ ਦੰਦ ਮਤਲਬ 22, 23, 24 ਮਹੀਨਿਆਂ ਦੀ ਹੋਊ ਨਾ?
ਹਾਂਜੀ। 22 ਕੁ ਮਹੀਨੇ ਉਮਰ ਹੈ ਇਹਦੀ ਹਜੇ।
ਮਾਲਕਾਂ ਦੇ ਦੱਸਣ ਦੇ ਮੁਤਾਬਕ।
ਹਾਂਜੀ।
ਠੀਕ ਹੈ, ਮਗਰ ਵੱਛੀ ਆ?
ਵੱਛੀ ਦਿੱਤੇ, ਰਾਤ ਹੀ ਸੂਈ ਹੈ 12-1 ਵਜੇ।
ਠੀਕ ਹੈ, ਜੇਰ ਪੈ ਗਈ?
ਹਾਂ, ਜੇਰ ਪੈ ਕੇ ਬਿਲਕੁਲ ਸੂਈ।
ਓਕੇ, ਠੀਕ ਹੈ, ਤੋਰੋ ਜੀ ਫਿਰ ਇਹਨੂੰ।
ਬੋਲਾ ਵੀ ਕੱਢਿਆ ਵਾ ਹਜੇ। ਇਹਦੀ ਡਰਦੀ
ਕੋਈ ਗੱਲ ਨਹੀਂ, ਥੋੜਾ ਦੂਰੋਂ ਆਪਾਂ ਤੋਰ ਕੇ ਦਿਖਾ ਦਿਆਂਗੇ, ਕਿਉਂਕਿ ਕਈ ਪਸ਼ੂ ਮਿੱਤਰੋ ਡਰਦੇ ਹੁੰਦੇ ਨੇ, ਕਈ ਤਾਂ ਦੀ ਜਿੱਥੇ ਮਰਜ਼ੀ ਬੰਨੀ ਜਾਓ ਤੇ ਓਪਰਾ ਕਈ ਪਸ਼ੂ ਕਰ ਜਾਂਦੇ ਆ। 2-4 ਦਿਨ ਜਦੋਂ ਪਸ਼ੂ ਰਹਿੰਦਾ ਫਿਰ ਮਿੱਤਰੋ ਜੀ ਲਾ ਲੈਂਦਾ। ਬਹੁਤ ਹੀ ਸੋਹਣੀ ਮਿੱਤਰੋ ਤਿਆਰ ਹੋਈ ਵੀ ਹੈ।
ਨਾ ਗਰਮੀ ਗਰਮੀ ਦਾ ਤੋਹਫਾ ਹੋਊਗਾ, ਗਰਮੀ ਦਾ ਤੋਹਫਾ ਹੀ।
ਤੇ ਹਾਂਜੀ, ਹਾਂ ਬਾਈ ਕਹਿੰਦਾ ਵੀ ਗਰਮੀ ਦਾ ਤੋਹਫਾ ਮਿੱਤਰੋ, ਜਿੱਥੇ ਇਹਨੂੰ ਮਰਜ਼ੀ ਬੰਨ ਦਿਓ, ਗਰਮੀ ਦੇ ਵਿੱਚ ਕੋਈ ਸਮੱਸਿਆ ਨਹੀਂ ਆਉਣੀ। ਤੇ ਕਿਉਂਕਿ ਇਹਦਾ ਜਿਹੜਾ ਕਰੋਸਪਣ ਹੋਣ ਕਾਰਨ ਗਰਮੀ ਝੱਲਣ ਵਾਲਾ ਮੌਸਮ ਝੱਲੂਗੀ ਤੇ ਨਾਲੇ ਮਿੱਤਰੋ ਅਜਿਹੀਆਂ ਗਾਵਾਂ ਰਿਪੀਟਰ ਨਹੀਂ ਹੁੰਦੀਆਂ ਤੇ ਦੁੱਧ ਵੀ ਮਿੱਤਰੋ ਚੰਗਾ ਫੈਂਟ ਵਾਲਾ ਹੁੰਦਾ। ਤੇ ਜਿਹੜੇ ਭਰਾ ਨੇ ਫਾਰਮ ਦੇ ਵਿੱਚ ਕੰਮ ਕਰਨਾ ਉਹ ਮਿੱਤਰੋ HF ਜ਼ਿਆਦਾ ਬਿਹਤਰ ਹੈ, ਤੇ ਜਿਹੜੇ ਨੇ ਘਰੇਲੂ ਪਸ਼ੂ ਰੱਖਣਾ ਉਹਨਾਂ ਦੀ ਖਾਤਰ ਕਰੋਸ ਜਿਹੜੇ ਪਸ਼ੂ ਹੁੰਦੇ ਨੇ ਉਹ ਚੰਗੇ ਆ। ਹਾਂਜੀ, ਕੀ ਰੇਟ ਕਰਤਾ ਜੀ ਇਹਦਾ ਫਿਰ?
ਇਹਦਾ ਮੁੱਲ ਜੀ 72,000।
72,000।
ਹਾਂਜੀ, ਮਾਨਤਾਨ ਕਰ ਦਾਂਗੇ ਵਿੱਚੋਂ, ਜਾਇਜ਼ ਰੇਟ ਹੀ ਹੋਊ ਜੀ ਆਪਣਾ।
ਮਾਨਤਾਨ ਓਕੇ, ਹਾਂ ਜਾਇਜ਼ ਹੀ ਰੇਟ ਆ ਮਿੱਤਰੋ 72,000 ਤੇ ਮਾਣ ਤਾਣ ਹੋ ਜਾਊਗਾ।
ਬਹੁਤ ਚੰਗਾ ਬੱਚਾ
ਤੇ ਫੇਸ ਕੁਆਲਿਟੀ ਇਹਦੇ ਮਿੱਤਰੋ ਤੁਸੀਂ ਜਰਸੀ ਦਾ ਚੰਗਾ ਸਿਮਨ ਲਾ ਕੇ ਜਰਸੀ ਚੰਗੀ ਵਹਿੜ ਤਿਆਰ ਕਰ ਸਕਦੇ ਹੋ, ਕਿਉਂਕਿ ਸਾਰੇ ਜਿਹੜੇ ਫੇਸ ਕੁਆਲਿਟੀ, ਹਾਂ ਠੀਕ ਹੈ,
ਜਰਸੀ ਪਿੱਟੋ ਹੀ ਜਨਮ ਲੈਤਾ ਇਹਨੇ ਬੈੜ ਨੇ। ਊਂ ਇਹ ਆਇਰ ਸ਼ਾਇਰ ਤਾਂ ਜਰਸੀ ਚ ਪੈਂਦੀ ਹੈ ਜੀ।
ਹਾਂ ਜੇ ਇਹਦੇ ਗਾਹਾਂ ਜਰਸੀ ਦਾ ਲੱਗ ਜੇ ਤੇ ਗਾਹਾਂ ਵੀ ਬੱਚਾ ਚੰਗਾ ਆਊਗਾ।
ਇਹ ਪਿਓਰ ਜਰਸੀ ਗਾਂ ਦੀ ਬੱਚੀ ਹੈ।
ਹਾਂਜੀ, ਹੁਣ ਦੂਜੇ ਨੰਬਰ ਤੇ ਹਨਾ, ਇਹਦਾ ਸੂਆ ਜੀ?
ਇਹ ਸੂਆ ਦੂਜਾ ਸੂਆ ਜੀ, ਹਜੇ 8 ਦਿਨ ਲੈ ਜੂ ਜੀ।
ਦੂਜਾ ਸੂਗੀ ਤੇ ਠੀਕ ਹੈ, 8 ਦਿਨ ਮਿੱਤਰੋ ਲੈਂਦੀ ਆ। ਕੱਦ ਮਿੱਤਰੋ ਇਹਦਾ ਦਰਮਿਆਨਾ ਹੈ ਤੇ ਠੰਡੀ ਸੀਲ ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਮੋਟਾ ਥਣ ਹੈ।
ਠੰਡੀ ਸੀਲ ਬਹੁਤ ਆ ਜੀ।
ਹੁਣ ਇਹਨੂੰ ਵੀ ਤੋਰ ਦਿਓ ਜੀ। ਸਰੀਰ ਪੱਖੋਂ ਚੰਗਾ ਵਜਨ ਹੈ, ਕੱਦ ਫਿਰ ਆਪਾਂ ਕਹਿੰਦੇ ਵੀ ਦਰਮਿਆਨਾ ਹੈ। ਤੇ ਕਿਉਂਕਿ ਹਰ ਚੀਜ਼ ਆਪਣਾ ਫਰਜ਼ ਬਣਦਾ ਮਿੱਤਰੋ ਦੱਸਣ ਦਾ। ਕਈ ਵਾਰ ਵੀਡੀਓ ਦੇ ਵਿੱਚ ਮਾੜਾ ਮੋਟਾ ਪਸ਼ੂ ਵੱਡਾ ਦਿਖ ਜਾਂਦਾ ਹੁੰਦਾ, ਬਾਅਦ ਦੇ ਵਿੱਚ ਅਗਲਾ ਕਹਿੰਦਾ ਵੀ ਜਦੋਂ ਕੋਲੇ ਆਉਂਦਾ ਅਗਲਾ ਕਹਿੰਦਾ ਵੀ ਇਹ ਕੁਛ ਨਿਕਲਿਆ ਨਹੀਂ। ਵੈਸੇ ਤਾਂ ਕੋਸ਼ਿਸ਼ ਹੈ ਵੀ ਆਪਾਂ ਪਸ਼ੂ ਉੱਡਾ ਹੀ ਦਿਖਾਈਏ, ਆਪਣਾ ਉਹ ਕੰਮ ਨਹੀਂ ਤੇ ਵੀ ਕਹੀਏ ਕੁਛ ਹੋਰ ਤੇ ਨਿਕਲੇ ਕੁਛ ਹੋਰ। ਇੱਕ ਚੰਗੇ ਚੈਨਲ ਆਪਾਂ ਬਣਾਉਣ ਜਾ ਰਹੇ ਹਾਂ ਜਿਹਦੇ ਵਿੱਚ ਬੰਦਾ ਖੁਦ ਆਪਣੇ 'ਤੇ ਯਕੀਨ ਕਰਕੇ ਪਸ਼ੂ ਲਵੇ। ਹਾਂਜੀ, ਇਹਦਾ ਰੇਟ ਕੀ ਕਰਤਾ ਫਿਰ?
ਇਹਦਾ 90,000 ਹੈ ਜੀ।
ਹਾਂ, ਕੱਢ ਦੂਗੀ 18-20 ਲੀਟਰ?
ਨਹੀਂ ਜੀ, ਇਹ ਦੁੱਧ 20 ਤੋਂ ਬਾਹਰ ਪਊ ਜੀ।
ਓਕੇ, ਠੀਕ ਹੈ, 90,000।
ਹਾਂਜੀ,
ਤੇ ਤੀਜੇ ਨੰਬਰ 'ਤੇ ਜੀ ਚੰਗੇ ਕੱਦ ਕਾਠ ਵਾਲੀ ਤੇ ਤਿਆਰ ਆ ਬਿਲਕੁਲ, 2-4 ਦਿਨ ਮਿੱਤਰੋ ਮੈਨੂੰ ਲੱਗਦਾ ਲਊਗੀ।
ਇਹ ਵੀ ਹਫਤਾ ਲੈ ਜੂਗੀ ਹਜੇ, ਇੱਕ ਹਫਤਾ ਲੈ ਜੂ।
ਹਾਂਜੀ, ਹਫਤਾ। ਚਲੋ ਕਈ ਵਾਰ ਐਂ ਹੁੰਦਾ ਨਾ ਮਸ਼ੀਨਰੀ ਚੜ੍ਹਨ ਸਾਰ ਦਿੱਕਤ ਆ ਜਾਂਦੀ ਆ।
ਹਾਂਜੀ, ਦੂਜਾ ਸੂਆ
ਫਿਕਸ ਹਵਾਨੇ ਦੀ, ਟਾਈਟ ਹਵਾਨੇ ਦੀ ਆ ਮਿੱਤਰੋ, ਫੁੱਲ ਅਗਾੜੀ ਪਛਾੜੀ ਬਹੁਤ ਚੰਗੀ ਆ ਤੇ ਚੰਗਾ ਵਜਨ ਆ, ਚੰਗਾ ਰੰਗ ਹੈ।
ਬੱਚਾ ਬੂੰਦ ਬੂੰਦ ਹੀ ਆਉਂਦੀ।
ਤੇ ਸੂਆ ਦੂਜਾ ਹੀ ਇਹਦਾ ਵੀ?
ਦੂਜਾ ਸੂਆ ਜੀ, ਦੁੱਧ 25 ਕਿਲੋ ਪਾਊ ਜੀ।
ਓਕੇ, ਤੇ ਚੰਗੇ ਦੁੱਧ ਵਾਲੀ ਬਾਈ ਕਹਿੰਦਾ ਵੀ ਗਾਂ, ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਕਰਿਓ ਮਿੱਤਰੋ ਸੰਪਰਕ। ਤੇ ਇਹ ਵੀ ਤਕਰੀਬਨ ਮਿੱਤਰੋ ਥੋੜ੍ਹੀ ਜਿਹੀ ਹੈ ਤਾਂ ਕ੍ਰੋਸਪਣ ਦੇ ਵਿੱਚ ਹੈ, ਚੰਗੀ ਆ, ਕਿਉਂਕਿ ਗਰਮੀ ਇਹ ਵੀ ਮਿੱਤਰੋ ਵਧੀਆ ਚੱਲੂਗੀ। ਠੀਕ ਹੈ, ਤੇ ਕੀ ਰੇਟ ਕਰਤਾ ਜੀ ਇਹਦਾ?
ਇਹਦਾ ਵੀ ਰੇਟ ਜੀ 90,000 ਹੀ ਹੈ ਜੀ।
ਇਹਦਾ ਵੀ 90।
ਹਾਂਜੀ,
ਠੀਕ ਹੈ। ਤੀਜੇ ਨੰਬਰ ਤੇ ਕੱਚੀ ਆ ਹਜੇ ਕਾਫੀ ਹੈ ਨਾ, ਇਹ ਤਾਂ ਲੈ ਜੂ ਮਹੀਨਾ?
ਨਹੀਂ ਮਹੀਨਾ ਨਹੀਂ ਜੀ, ਇਹ 13-14 ਦਿਨ ਲੈ ਜੂਗਾ ਜੀ।
ਹਾਂਜੀ, 13-14 ਦਾ। ਠੀਕ ਹੈ, ਤੇ ਸੂਆ?
ਸੂਆ ਦੂਜਾ ਜੀ।
ਸੂਆ ਦੂਜਾ, 13-14 ਦਿਨ ਬਾਈ ਕਹਿੰਦਾ ਵੀ ਲੈਂਦੀ ਹੈ। ਤੇ ਥਣ ਲੇਵੇ ਦੀ ਮਿੱਤਰੋ ਇਹ ਵੀ ਸਾਫ਼ ਹੈ ਤੇ ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ। ਇਹ ਐ ਕਹਿ ਸਕਦੇ ਆ ਵੀ HF ਤੇ ਸਾਹੀਵਾਲ ਦਾ ਥੋੜ੍ਹਾ ਜਿਹਾ ਕ੍ਰੋਸਪਣ ਹੈ, ਕਿਉਂਕਿ ਇਹ ਚਾਰੇ ਜਿਹੜੇ ਨਗ ਆ ਚਾਰੇ ਹੀ ਚੰਗੇ ਆ, ਗਰਮੀ ਮੂਹਰੇ ਝੱਲਣ ਵਾਲੇ ਆ, ਜਿੱਥੇ ਮਰਜ਼ੀ ਮਿੱਤਰੋ ਬੰਨ੍ਹ ਦਿਓ, ਕੋਈ ਸਮੱਸਿਆ ਨਹੀਂ ਆਉਣੀ। ਤੇ ਇਹਦਾ ਰੇਟ ਜੀ?
ਇਹਦਾ ਰੇਟ ਜੀ 70,000।
70,000।
ਹਾਂਜੀ,
ਠੀਕ ਹੈ, ਫੋਨ ਨੰਬਰ ਜੀ ਆਪਣਾ?
97793 ਜੀ,
97793
93524 ਜੀ।
93524।
ਹਾਂਜੀ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ, ਮਿਹਰਬਾਨੀ, ਸ਼ੁਕਰੀਆ।